ਲਓ ਜੀ, ਆਪਾਂ ਪਲਕ ਨੂੰ ਛੱਡ ਕੇ ਆ ਰਹੇ ਸੀ ਤੇ ਸਾਡੀ ਮਨਪ੍ਰੀਤ ਕੌਰ ਨੂੰ ਦਿਸ ਪਿਆ ਸਾਗ। ਇਹਨੂੰ ਤਾਂ ਜਦੋਂ ਸਾਗ ਦਿਸ ਪੈਂਦਾ ਨਾ, ਬਸ ਫੇਰ ਹੁੰਦਾ ਮੈਂ ਲੈ ਲਵਾਂ। ਤੇ ਅੱਜ ਬਲੌਗ ਦੀ ਸ਼ੁਰੂਆਤ ਵੀ ਨਹੀਂ ਕੀਤੀ ਹਜੇ, ਚਲੋ ਆਂਦੀ ਆ ਤਾਂ ਫਿਰ ਬਲੌਗ ਦੀ ਸ਼ੁਰੂਆਤ ਕਰਾਉਂਦੇ ਆ ਇਹਦੇ ਕੋਲ। ਪਹਿਲਾਂ ਸਾਗ ਲੈ ਲਵੇ, ਅੱਜ ਫੇਰ ਬਣੂਗਾ ਸਾਗ ਸਾਡੇ ਘਰ। ਲਓ ਜੀ, ਚਲੋ ਜੀ, ਲਓ ਜੀ, ਸਾਗ ਮਹਿੰਗਾ ਦੇ ਰਿਹਾ ਕਹਿੰਦੇ, ਚਲੋ ਦੇਖਦੇ ਆ।
ਕਹਿੰਦਾ ਬਰੀਕ ਬਰੀਕ ਗੰਦਲ ਵਾਲਾ ਸਾਗ।
ਹਾਂਜੀ, ਹਾਂ ਮਹਿੰਗਾ ਆ,
ਮਹਿੰਗਾ ਹੀ ਬੜਾ, ਤੇ ਤਾਂ ਸਾਗ ਵੀ ਬੜੇ- ਮਿਹਨਤ ਬੜੀ ਕਰਨੀ ਪੈਣੀ ਆ ਉੱਤੇ।
ਹਾਂ
ਉਹ ਆਂਟੀ ਕਹਿੰਦੀ ਕਿ ਮੈਂ ਮੋਟੀਆਂ ਗੰਦਲਾਂ ਵਾਲਾ ਮੰਗਾਇਆ ਸੀਗਾ, ਤਾਈਓ ਗੇਟ ਖੜਕਾਇਆ।
ਅੱਛਾ,
ਕਹਿੰਦੀ ਬਰੀਕ ਵਾਲਾ ਕੀ ਕਰਨਾ, ਸੁਧਾ ਹੀ ਪੱਤਾ ਆ, ਕਹਿੰਦੀ ਗੰਦਲਾਂ ਵਾਲਾ।
ਚਲੋ ਫਿਰ ਇੱਦਾਂ ਕਰੋ, ਪਹਿਲਾਂ ਪਹਿਲਾਂ ਬਲੌਗ ਦੀ ਸ਼ੁਰੂਆਤ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ।
ਮੈਂ ਕਿਹਾ ਵੀ ਸਾਡੀ ਮੈਂ ਕਿਹਾ ਸਾਡੀ ਮਨਪ੍ਰੀਤ ਕੌਰ ਨੂੰ ਜਦੋਂ ਸਾਗ ਦਿਸ ਪੈਂਦਾ ਉਹਨੂੰ ਹੋਰ ਕੁਝ ਨਹੀਂ ਦੀਦਾ ਹੈਗਾ।
ਉਮੀਦ ਕਰਦੇ ਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ। ਉਹ ਪੱਲੂ ਮੇਰੀ ਅੱਗੇ ਕਹਿੰਦੀ ਆ ਕਿ ਪੱਲੂ ਕਹਿੰਦੀ ਤੇ ਮੰਮੀ ਨੂੰ ਸਾਗ ਦਿਸਣਾ ਚਾਹੀਦਾ ਆ, ਖਾਣਾ ਹੈ ਨਹੀਂ ਤੇ ਬਣਾਉਣਾ ਜ਼ਰੂਰ ਆ।
ਪਲਕ ਨੂੰ ਛੱਡ ਕੇ ਆਉਂਦੇ ਸੀਗੇ ਤੇ ਸਾਗ ਦਿਸ ਪਿਆ। ਹਾਂ ਚਲੋ ਸਾਗ ਤਾਂ ਮੇਰੇ ਸਾਗ ਤਾਂ ਸੀਗਾ ਮਹਿੰਗਾ, ਫਿਰ ਲਿਆ ਨਹੀਂ।
ਚਲੋ
ਚਲੋ
ਅੱਜ ਅੱਜ ਤਾਂ ਬਣਾਣੇ ਆ ਵੈਸੇ ਉਦਾਂ ਵੀ ਚਿੱਟੇ ਛੋਲੇ ਨਾਲ ਪੂਰੀਆਂ।
ਚਲੋ ਪਹੁੰਚਦੇ ਹਾਂ ਹੁਣ ਕਰਤਾਰਪੁਰ, ਫਿਰ ਜਾ ਕੇ ਕਰਦੇ ਹਾਂ ਅੱਗੇ ਬਲੌਗ ਸ਼ੁਰੂ, ਕੰਟੀਨਿਊ।
ਹੋਰ ਕੀ ਦੱਸ
ਸਾਢੇ ਨੌ ਹੋ ਗਏ ਤੇ ਪਲਕ ਨੂੰ ਛੱਡ ਕੇ ਆਪਾਂ ਆ ਗਏ ਘਰੇ, ਆ ਕੇ ਨਹਾ ਨੂੰ ਲਿਆ ਆਪਾਂ। ਤੇ ਅੱਜ ਇਹਨਾਂ ਨੇ ਹੋ ਜਾਣਾ ਲੇਟ। ਹਾਂਜੀ ਕਿੱਦਾਂ ਜੀ ਹੋ ਗਿਆ?
ਹੋਰ ਕੀ, ਅੱਜ ਸਫਾਈਆਂ ਕਰ।
ਸਫਾਈਆਂ ਹੁਣ ਆਪ ਕਰਨੀਆਂ ਪੈਣੀਆਂ ਸਾਨੂੰ ਦਸ ਦਿਨ, ਆਂਟੀ ਨੇ ਆਉਣਾ ਨਹੀਂ ਹੈਗਾ।
ਹਾਂ, ਦਸ ਦਿਨ
ਤੇ ਹੁਣ ਇਹ ਸਫਾਈਆਂ ਸ਼ੁਰੂ ਹੋਣ ਲੱਗੀਆਂ ਤੇ ਫਿਰ ਬਲੌਗ ਆਪਾਂ ਬਣਾ ਨਹੀਂ ਸਕਦੇ, ਕਿਉਂਕਿ ਜਦੋਂ ਸਫਾਈ ਕਰਦੇ ਆ ਫਿਰ ਇੱਕ ਜਗ੍ਹਾ ਟਿਕ ਕੇ ਬੈਠਣਾ ਪੈਣਾ ਸਾਨੂੰ।
ਅੱਜ ਸਾਰੇ ਦਸਾਂ ਦਿਨਾਂ ਤੱਕ ਸਾਰਾ ਕੂੜਾ ਕਾੜਾ ਸਭ ਕੱਢ ਦੇਣਾ।
ਹੈਂ ਸਾਰਾ ਕੱਢ ਦੇਣਾ ਉਹ ਆਂਟੀ ਦਾ ਉੱਪਰੋਂ ਉੱਪਰੋਂ ਮਾਰ ਕੇ ਚੱਲ ਜਾਂਦੀ ਹੈ ਨਾ।
ਹੂੰ, ਝਾੜੂ ਵੀ ਕਰਨਾ
ਤੇ ਚਲੋ ਬਾਕੀ ਬਾਕੀ ਫੇਰ ਕਰਦੇ ਹਾਂ ਗੱਲ ਕੀ ਬਣਾਉਣਾ ਕੀ ਅੱਜ ਕਰਨਾ ਹੈਗਾ।
ਆਹੋ।
ਤੇ ਤੁਸੀਂ ਕਰ ਲਓ ਸਫਾਈਆਂ ਫਿਰ। ਆ ਟੋਕਰੀ ਕਿੱਥੇ ਰੱਖਣੀ?
ਨਾ ਨਾ, ਹਲੇ ਇੱਧਰੋਂ ਚੱਕੀ ਹੈ ਝਾੜੂ ਫੇਰਦੀ ਸੀ ਨਾ ਮੈਂ।
ਓਕੇ ਓਕੇ ਓਕੇ, ਤੇ ਚਲੋ ਕਰ ਲਓ ਸਫਾਈਆਂ ਫਿਰ ਤੁਸੀਂ, ਹੈਂ ਫਿਰ ਮਿਲਦੇ ਆਪਾਂ। ਲਓ ਜੀ ਗਿਆਰਾਂ ਵਜੇ ਦੇ ਦਸ ਮਿੰਟ ਪਏ ਆ ਤੇ ਹੋ ਗਿਆ ਕੰਮ ਵਿਹਲਾ ਸਾਰਾ।
ਹੋਰ ਕੀ,
ਯਾਰ ਮੈਂ ਕਹਿੰਦਾ ਆਂਟੀ ਦੇ ਬਗੈਰ ਜਲਦੀ ਨਹੀਂ ਵਿਹਲੇ ਹੋਏ ਨੇ,
ਹੋਰ ਕੀ।
ਉਹ ਤਾਂ ਬਾਰਾਂ ਵਜੇ ਤੱਕ ਨਹੀਂ ਤੁਸੀਂ ਵਿਹਲੇ ਹੁੰਦੇ ਉਦੋਂ।
ਹਲੇ ਤਾਂ ਪਲਕ ਛੇਤੀ ਲੇਟ ਜਾਂਦੀ ਆ, ਜੇ ਪਲਕ ਜਲਦੀ ਜਾਵੇ ਫਿਰ ਤਾਂ ਸਾਡਾ ਹੋਰ ਵੀ ਕੰਮ ਜਲਦੀ ਨਿਬੜ ਜਾਵੇ।
ਆਹੋ ਤੇ ਚਲੋ ਕੀ ਬਣਾਇਆ ਹੁਣ?
ਹੋਰ ਮੇਥੀ ਵਾਲੀ ਰੋਟੀ, ਕਣਕ ਦੀ ਕਣਕ ਦੀ ਕਣਕ ਦੀ ਪਰੌਂਠੀਆਂ ਮੇਥੀ ਵਾਲੀਆਂ।
ਓਕੇ, ਮੱਕੀ ਦੀ ਕਿ ਦੂਜੀ ਕਣਕ ਦੀ ਮੇਥੀ ਵਾਲੀ ਰੋਟੀ। ਓਕੇ ਚਲੋ ਆ ਜਾਓ।
ਆਪਣੇ ਟਾਈਮ ਨਾਲ ਪਹੁੰਚੀਦਾ, ਉਹਨੂੰ ਬਾਰਾਂ ਵਜੇ ਤੱਕ
ਆਹੋ ਉਹਨੂੰ ਹੀ ਲਿਖਣਾ ਪੈਂਦਾ ਆਂਟੀ ਨੂੰ। ਮੈਂ ਕਿਹਾ ਆਂਟੀ ਦੇ ਕਰਕੇ ਤੇ ਸਗੋਂ ਹੋਰ ਜ਼ਿਆਦਾ ਲੇਟ ਹੋਈਦਾ ਆ।
ਮੰਮੀ ਵਿੱਚ ਦੁੱਧ ਪਾਇਆ?
ਦਹੀਂ ਦੇ ਵਿੱਚ ਆਇਆ ਸੀ ਕਹਿੰਦੇ ਜੀ। ਚਲੋ ਬਾਕੀ ਸਮਾਨ ਕੋਈ ਲਿਜਾਣਾ ਅੰਦਰ ਹੋਰ?
ਨਹੀਂ, ਬਸ ਲੈ ਗਏ ਸਾਰੇ।
ਓਕੇ ਚਲੋ ਆ ਜਾਓ ਫਿਰ।
ਚਾਹ ਲੈ ਕੇ ਜਾ, ਚਾਹ ਲੈ ਕੇ ਆਉਣੀ।
ਜੇ ਥੋੜਾ ਵਾ ਤਾਂ ਹੋਰ ਪਾ ਲਓ।
ਲਿਆਓ ਚਾਹ ਮੈਂ ਲੈ ਕੇ ਜਾਂਦਾ, ਲਿਆਓ।
ਸਬਜ਼ੀ ਬਣਾਉਣੀ ਆ ਆ ਕੇ ਮੈਂ ਬਸ।
ਹਾਂ ਤੇ ਰੋਟੀ ਦਾ ਆਪਾਂ ਅੱਗੇ ਵੀ ਇਸੇ ਟਾਈਮ ਖਾਈ ਦੀ ਸੀ, ਪਰ ਇਸ ਤੋਂ ਬਾਅਦ ਆਂਟੀ ਦੀ ਵੇਟ ਕਰੀਦੀ ਸੀਗੀ ਆ ਕੇ ਸਫਾਈ ਕਰੇ,
ਸਬਜ਼ੀ ਅੱਗੇ ਵੀ ਸਬਜ਼ੀ ਬਣਾਉਣੀ।
ਹਾਂ ਹਾਂ ਸਾਡੀ ਤਾਂ ਸਫਾਈ ਵੀ ਹੋ ਗਈ।
ਉਹ ਸਗੋਂ ਹੋਰ ਲੇਟ ਹੋ ਜਾਂਦੇ ਹੁੰਦੇ ਸੀਗੇ।
ਮੈਂ ਮੱਖਣ ਲੈਣਾ ਤੁਸੀਂ?
ਲਓ ਜੀ, ਤੇ ਇਹ ਤਾਂ ਹੋ ਗਿਆ ਸਵੇਰ ਦਾ ਨਾਸ਼ਤਾ। ਦੁਪਹਿਰ ਦਾ ਕੀ ਅੱਜ? ਚਿੱਟੇ ਛੋਲੇ ਤੇ ਦੱਸਿਆ ਸੀ ਬਣਾਉਣੇ ਆ, ਹੋਰ ਛੋਲੇ ਪੂਰੀ ਬਣਾਉਣੀ ਅੱਜ?
ਕਿੱਥੇ ਛੋਲੇ ਪੂਰੀਆਂ।
ਓਕੇ, ਇਹਦਾ ਮਤਲਬ ਪਲਕ ਨੂੰ ਅੱਜ ਵੀ ਸਕੂਟੀ ਤੇ ਲੈਣ ਜਾਵਾਂ।
ਹਾਂ ਹਾਂ, ਸਕੂਟਰੀ ਤੇ ਲੈਣ ਜਾਓ ਉਹਨੂੰ।
ਚਲੋ ਹੋਰ
ਤੇ ਫਿਰ ਮੇਰਾ ਵੀ ਟਾਈਮ ਬਚ ਜਾਂਦਾ, ਮੇਰੇ ਵੀ ਕੰਮ ਕਰਨ ਵਾਲੇ ਕਿੰਨੇ ਪਏ ਆ।
ਹੂੰ
ਹੈ ਗਾੜਾ ਆ।
ਠੀਕ ਆ ਜੀ, ਬਾਕੀ ਕਰਦੇ ਆ ਨਾਸ਼ਤੇ ਨਾਲ ਸ਼ੁਰੂਆਤ ਤੇ ਦੁਪਹਿਰ ਦਾ ਫਿਰ ਅੱਜ ਛੋਲੇ ਪੂਰੀਆਂ ਦਾ ਤੇ ਸਿਰਕੇ ਵਾਲਾ ਪਿਆਜ਼ ਬਣਾਉਣਾ ਨਾਲ।
ਹੋਰ ਮੈਂ ਕਹਿੰਦੀ ਆ ਜਿਹੜੀ ਉਹ ਚਟਨੀ ਬਣਾਈ ਆ ਖੱਟੀ ਪੁਦੀਨੇ ਦੀ, ਉਹਦੇ ਵਿੱਚ ਉਹ ਪਾ ਲੈਣੇ ਪਿਆਜ਼ ਤੇ ਆਪਣੇ
ਹਾਂ
ਆਹੋ, ਚਟਨੀ।
ਇਹ ਖੀਰਾ।
ਅਚਾਰ ਖੀਰਾ, ਠੀਕ ਆ। ਚਲੋ ਫਿਰ ਕੋਈ ਸਮਾਨ ਲਿਆਉਣ ਵਾਲਾ ਹੋਵੇ।
ਖੀਰੇ ਲਿਆਉਣਾ ਬਸ।
ਚਲੋ ਠੀਕ ਆ, ਫਿਰ ਰੋਟੀ ਰਾਟੀ ਖਾ ਕੇ ਮੈਂ ਦੇ ਕੇ ਤੁਹਾਨੂੰ ਸਾਰਾ ਸਮਾਨ ਫਿਰ ਜਾਊਂ ਦੁਕਾਨ ਤੇ। ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ ਹੁਣ। ਲਓ ਜੀ ਸਾਢੇ ਗਿਆਰਾਂ ਹੋ ਗਏ ਤੇ ਹਾਂਜੀ ਕਿੱਦਾਂ ਜੀ?
ਠੀਕ ਆ।
ਕੀ ਆ
ਸੂਟ ਇੰਟਰਲੋਕ ਦੇਣਾ ਆ ਕਿਸੇ ਦਾ ਹੋਰ ਫਿਰ ਫਿਰ ਫਿਰ
ਸਵੇਰੇ ਸਵੇਰੇ ਆ ਗਿਆ ਫੋਨ? ਚਲੋ ਧਾਗਾ ਨਿਕਲਿਆ ਕਿ?
ਦੇਖਦੀ ਆ, ਉਹਦਾ ਸੂਤ ਹੀ ਨਹੀਂ ਆਉਂਦਾ ਹੈਗਾ, ਧਾਗਾ ਕਿੱਦਾਂ ਲੂਜ਼ ਆਉਂਦਾ ਆ।
ਆਹਾਂ ਚੱਲ ਦੇਖਦਾ,
ਇਹਦੀ ਨਾ ਦਰਅਸਲ ਸਰਵਿਸ ਕਰਾਉਣ ਵਾਲੀ ਆ ਮਸ਼ੀਨ ਦੀ, ਜਾਂ ਤਾਂ ਇਹਨੂੰ ਆਪ
ਸਾਫ਼ ਕਰ ਦਿੰਦੇ ਕੋਈ ਨਹੀਂ। ਆ ਦੇ ਆ ਦੇ ਆ ਦੇ ਇਹਨੂੰ ਹੈ ਨਾ, ਆ ਦੇਖ ਇਹ
ਇਦਾਂ ਨਹੀਂ, ਇਹਨੂੰ ਪਤਾ ਕੀ ਕਰੋ, ਇਹਨੂੰ ਇੱਕ ਬ੍ਰਸ਼ ਲੈ ਕੇ ਆਓ ਛੋਟਾ ਵਾਲਾ ਜਿਹੜਾ ਬ੍ਰਸ਼ ਹੁੰਦਾ, ਉਹਦੇ ਨਾਲ ਨਾ ਸਾਰੀ ਇਹਨੂੰ ਪਹਿਲਾਂ ਸਾਫ਼ ਕਰਕੇ ਦਿਓ ਮੈਨੂੰ।
ਕਰ ਦਿੰਨੇ, ਕਰ ਦਿੰਨਾ ਅੱਜ।
ਫਿਰ ਇਹਨੂੰ ਚੰਗੀ ਤਰ੍ਹਾਂ ਤੇਲ ਦਿੰਨੇ ਆ। ਦੇਖੋ ਨਾ ਜਿੱਦਾਂ ਆਹ ਆ ਆ ਨਹੀਂ ਹੁੰਦੇ ਆ, ਜਿੱਦਾਂ
ਆਹ ਦੇਖਦਾ ਕਿੰਨਾ ਪਿੱਛੇ ਹੋਇਆ ਆਹ ਦੇ ਨਾ,
ਮੈਂ ਇੱਕ ਵਾਰੀ
ਆਹ ਕਿੰਨੇ ਧਾਗੇ ਆ। ਕੋਈ ਨਹੀਂ ਤੂੰ ਕਰ ਲਾ, ਫਿਰ ਮੈਂ ਬਰਸ਼ ਲਿਆਂਦਾ।
ਸਾਫ਼ ਮੈਂ ਸਫਾਈ ਕੀਤੀ ਹੋਈ ਸੀ, ਤਾਂ ਕਰਕੇ ਨਹੀਂ ਮੈਂ ਅੜਾਏ ਹੈਗੇ।
ਹਾਂ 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 ਕੋਈ ਨਹੀਂ, ਮੈਂ ਬਰਸ਼ ਲੈ ਕੇ ਆਉਣਾ, ਫਿਰ ਮੈਂ ਕਰ ਦਿੰਦੇ ਸਾਫ਼।
ਇਹਨੂੰ ਪਹਿਲਾਂ ਸਾਫ਼ ਕਰਕੇ ਦਿਓ, ਜਦੋਂ ਨਿੱਕਾ ਜਿਹਾ ਵੀ ਹੈ ਨਾ, ਮਾੜਾ ਜਿਹਾ ਕੋਈ ਦਾਣਾ ਜਿਹਾ ਕੁਝ ਰਹਿ ਜਾਂਦਾ ਧਾਗੇ ਦਾ ਨਾ, ਉਹ ਫਸ ਜਾਂਦਾ ਆ ਧਾਗੇ, ਬਰੀਕ ਬਹੁਤ ਆ ਨਾ ਸੂਈਆਂ ਇੰਟਰਲੋਕ ਵਾਲੀ।
ਠੀਕ ਠੀਕ। ਹੂੰ ਤੇ ਚਲੋ ਮੈਂ ਜਾਣਾ ਦੁਕਾਨੇ ਹੈ, ਫਿਰ ਮੈਂ ਆਉਣਾ ਨਾਲੇ ਬਰਸ਼ ਲੈ ਪਹਿਲਾਂ ਦੇ ਕੇ ਜਾਵਾਂਗੇ ਬਾਅਦ ਚੋਂ ਨਾਲੇ ਕਹਿੰਦੇ।
ਪਹਿਲਾਂ ਮੈਨੂੰ ਸਮਾਨ ਦੇ ਕੇ ਜਾਓ। ਮੈਨੂੰ ਲਸਣ ਚਾਹੀਦਾ, ਲਸਣ ਹੈ ਨਹੀਂ, ਮੈਂ ਚੇਤਾ ਭੁੱਲ ਗਿਆ।
ਓਕੇ, ਕੀ ਕੀ ਚਾਹੀਦਾ? ਇੱਕ ਲਸਣ,
ਏਦਾਂ ਕਰੋ, ਲਸਣ ਲਿਆ ਦਿਓ ਤੇ ਅੱਧਾ ਕਿਲੋ ਖੀਰਾ।
ਹਾਂ ਅੱਧਾ ਕਿਲੋ ਖੀਰਾ ਬਸ।
ਖੀਰਾ ਦੂਜਾ ਲਿਆਇਓ ਜਿਹੜਾ ਵਧੀਆ ਵਾਲਾ ਹੁੰਦਾ।
ਆਹ ਪਤਾ ਮੈਨੂੰ ਪਤਾ।
ਹਾਂ, ਤੇ ਪਿਆਜ਼ ਵੀ ਲਿਆਣੇ ਆ।
ਹੁਣ ਉਹ ਹੀ ਆਉਂਦਾ ਸੀਗਾ।
ਪਿਆਜ਼, ਲਸਣ ਤੇ ਅਦਰ ਅਦਰ ਅਦਰਕ ਨਹੀਂ, ਪਿਆਜ਼ ਲਸਣ ਤੇ ਖੀਰਾ ਆਇਆ ਲੈ ਕੇ ਮੈਂ।
ਅਦਰਕ ਹੈਗਾ, ਖੀਰਾ।
ਆ ਲਓ ਜੀ ਆਪਾਂ ਸਮਾਨ ਲੈ ਕੇ ਆਈਏ ਚੱਲ ਕੇ ਹੁਣ।
ਉਹ ਵਲੌਗ ਬਣਦਾ ਸੀਗਾ। ਅੱਛਾ,
ਵਲੌਗ ਤਾਂ ਹੁਣ ਵੀ ਬਣਦਾ ਪਿਆ। ਆ ਲੈ ਇਹ ਇਹ ਦਿੱਤਾ ਲਸਣ ਸੌ ਰੁਪਏ ਦਾ, ਹਾਂ ਪਚਵੰਜਾ ਰੁਪਏ ਦੇ ਪਿਆਜ਼, ਪੱਚੀ ਪੱਚੀ ਰੁਪਏ ਦੇ ਖੀਰੇ।
ਇਹ ਕਿੱਦਾਂ ਦਿੱਤਾ ਲਸਣ? ਸੌ ਰੁਪਏ ਪਾਈਆ? ਤੇ ਪੰਜ ਰੁਪਏ ਵੀ ਲੈ ਲਾ।
ਉਹਨੇ ਪੰਜ ਪੰਜ ਉਹਨੇ ਦੋਨਾਂ ਚੋਂ ਘਟਾਤੇ ਨਾ, ਲਸਣ ਚੋਂ ਕੁਝ ਨਹੀਂ ਘਟਾਇਆ, ਪੰਜ ਉਧਰੋਂ ਘਟਾਤੇ, ਪੰਜ ਉਧਰੋਂ ਘਟਾਤੇ। ਚਲੋ
ਪਰ ਨਾ ਲਸਣ ਸਸਤਾ ਹੁੰਦਾ, ਨਾ ਗੋਭੀ ਸਸਤੀ ਹੁੰਦੀ ਆ।
ਆਹੋ
ਤੇ
ਯਾਰ ਠੰਡ ਆਊਗੀ ਤੇ ਸਸਤੇ।
ਸੱਠ ਸੱਤਰ ਰੁਪਏ ਕਿਲੋ ਗੋਭੀ ਆ, ਕੌਣ ਅਚਾਰ ਪਾਊਗਾ ਗੋਭੀ ਦਾ?
ਕੋਈ ਵੀ ਨਹੀਂ ਪਾ ਸਕਦਾ ਹੁਣ।
ਪਹਿਲਾਂ ਮੈਨੂੰ ਦੱਸੋ।
ਅਸੀਂ ਹਰ
ਜਦੋਂ ਅਚਾਰ ਪਾਈਦਾ ਸੀ ਨਾ ਗੋਭੀ ਦਾ, ਉਦੋਂ ਤੀਹ ਰੁਪਏ ਹੁੰਦੀ ਆ ਗੋਭੀ ਚ ਆ।
ਹਰ ਸਾਲ ਪਾਈਦਾ ਜੀ, ਹਰ ਸਾਲ ਪਾਈਦਾ ਹੈਗਾ ਪੰਦਰਾਂ ਰੁਪਏ, ਵੀਹ, ਪੰਦਰਾਂ ਰੁਪਏ,
ਨਹੀਂ ਨਹੀਂ ਨਹੀਂ, ਤੀਹ ਤੀਹ ਰੁਪਏ ਤੋਂ ਆਪਾਂ ਪਾਈਦਾ ਆ ਅਚਾਰ।
ਤੀਹ ਰੁਪਏ ਤੋਂ
ਆਹੋ, ਤੇ ਅੱਸੀ ਰੁਪਏ, ਸੱਠ ਸੱਤਰ ਰੁਪਏ ਕੌਣ ਲੈ ਕੇ ਅਚਾਰ ਪਾਊਗਾ? ਇਹਨਾਂ ਨੂੰ ਪੁੱਛੋ ਕੋਈ ਹੋਵੇ।
ਕੋਈ ਪੈਣਾ ਹੀ ਨਹੀਂ ਅਚਾਰ। ਅੱਜ ਕੀ ਅਚਾਰ ਤੋਂ ਬਗੈਰ ਹੀ ਕੱਢਾਂਗੇ।
ਨਹੀਂ ਪਾਵਾਂਗੇ ਅਚਾਰ, ਇਦਾਂ ਦੀ ਗੱਲ ਨਹੀਂ।
ਥੋੜੀ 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 ਜਿਹੀ ਸਸਤੀ ਹੋਊਗੀ।
ਉਹਦੇ ਪੋਚੇ ਲੱਗੇ ਆ, ਕੀ ਤੁਸੀਂ ਫੁੱਟੀਆਂ ਬੋਲੀ ਜਾਂਦੇ ਆ?
ਉਹ ਯਾਰ ਬਸ ਚਾਬੀ ਚੱਕਣੀ ਹੈ ਮੈਂ, ਚਾਬੀ ਚੱਕ ਕੇ ਮੈਂ ਚੱਲਾਂ ਦੁਕਾਨ ਨੂੰ। ਹਾਂਜੀ, ਹੁਣ ਬੋਲੋ।
ਸਕੂਟੀ ਤੇ ਆਏ ਆ?
ਨਹੀਂ, ਮੈਂ ਪੈਦਲ, ਦੁਕਾਨੇ ਵੀ ਪੈਦਲ ਹੀ ਚੱਲਾਂ ਆ। ਸਕੂਟਰੀ ਮੈਂ ਹੁਣ ਉਹਦੀ ਕੱਢਣੀ ਜਦੋਂ ਆ ਕੇ ਕੱਢਣੀ ਆ। ਕਦੋਂ ਪਾਉਂਗੇ ਅਚਾਰ ਫਿਰ? ਜਦੋਂ ਸਸਤਾ ਉਹ ਤੀਹ ਰੁਪਏ ਹੋਊਗਾ।
ਨਹੀਂ ਨਹੀਂ, ਵੀਹ ਰੁਪਈਏ ਨਹੀਂ।
ਨਹੀਂ, ਤੀਹ ਰੁਪਏ ਹੀ ਏ ਗੋਭੀ, ਕਿਉਂਕਿ ਮੇਰਾ ਚਾਰ ਪੰਜ ਕਿਲੋ ਗੋਭੀ ਲੱਗ ਜਾਂਦੀ।
ਆਹੋ, ਪਾਵਾਂਗੇ ਉਦੋਂ। ਪਤਾ ਕਿ ਡੰਡਲ ਬਹੁਤ ਹੁੰਦੇ, ਚਾਰ ਕਿਲੋ ਦਾ ਲਿਆਈ ਜੀ, ਡੰਡਲ ਨਿਕਲ ਜਾਂਦੇ ਆ ਨਾ ਫਿਰ।
ਹੂੰ ਹੂੰ ਹੂੰ।
ਉਹਦੇ ਵਿੱਚ ਕਿਲੋ ਗਾਜਰਾਂ ਪਾ ਲਈਦੀਆਂ ਆ, ਅੱਧਾ ਕਿਲੋ ਸ਼ਲਗਮ ਪਾ ਲਈਦੇ ਆ।
ਚਲੋ, ਉਹ ਕਿੱਧਰ ਗਿਆ ਹੁਣ ਹਰਮਨ?
ਤਿਆਰ ਹੁੰਦਾ ਹੋਣਾ।
ਉਹਨੂੰ ਕਿਹਾ ਜਦੋਂ ਆਪਣਾ ਮੋਟਰਸਾਈਕਲ ਕੱਢੂਗਾ ਨਾ, ਸਕੂਟਰੀ ਬਾਹਰ ਕੱਢ ਕੇ ਲਾ ਦੇਵੇ।
ਠੀਕ ਆ।
ਪਰ ਉਹਨੇ ਸਾਲੇ ਨੇ ਚਾਬੀ ਘਵਾਤੀ ਸਕੂਟਰੀ ਦੀ, ਦੂਜੀ ਸਕੂਟਰੀ ਚਾਬੀ ਮੈਂ ਨਾਲ ਲੈ ਜਾਣੀ ਆ।
ਉਹ ਕਿੱਥੇ ਗਵਾਤੀ ਉਹਨੇ?
ਪਤਾ ਨਹੀਂ, ਇੱਥੇ ਟੰਗੀ ਹੁੰਦੀ ਸੀ, ਉਹ ਲੱਭੀ ਨਹੀਂ ਮੁੜ ਕੇ ਕਿ ਉਹ ਪਈ ਆ, ਪਤਾ ਨਹੀਂ, ਇਹ ਵੀ ਨਹੀਂ ਪਤਾ। ਦੇਖ ਤਾਂ। ਚੱਲ ਮੈਂ ਜਾਨਾ ਦੁਕਾਨੇ ਹੈ।
ਦੂਜੀ ਚਾਬੀ ਵੀ ਆ ਘਰ ਦੀ।
ਆਹੋ, ਇੱਕ ਘਰ ਦੀ ਚਾਬੀ ਆ ਤੇ ਨਾਲ ਉਹਦੇ ਸਕੂਟਰੀ ਚਾਬੀ ਸੀਗੀ, ਹੈਗੀ ਆ ਨਾ?
ਹੈਗੀ ਤਾਂ ਹੈ ਸਕੂਟਰੀ ਦੀ ਚਾਬੀ, ਆਹੋ।
ਫਿਰ ਉਹਨੂੰ ਕਹੀ ਸਕੂਟਰੀ ਬਾਹਰ ਕੱਢ ਕੇ ਰੱਖ ਦੇਵੇ। ਚੱਲ ਜਾਣਾ ਹੈ, ਓਕੇ ਜੀ।
ਲਓ ਜੀ, ਟਾਈਮ ਹੋ ਗਿਆ ਆ ਸਵਾ ਬਾਰਾਂ। ਇੱਧਰ ਰੱਖ ਦਿੱਤੇ ਆ ਆਪਾਂ ਛੋਲੇ ਉਬਲਣੇ ਚਿੱਟੇ ਵਾਲੇ ਤੇ ਸੀਟੀਆਂ ਵੱਜਦੀਆਂ ਪਈਆਂ ਆ। ਤੇ ਇੱਧਰ ਕਰ ਲਿਆ ਆ ਮਸਾਲਾ ਗ੍ਰੈਂਡ। ਤੇ ਹਾਂਜੀ, ਇੱਧਰ ਲੈ ਕੇ ਆਏ ਸੀਗੇ ਖੀਰੇ, ਜਿਹਦਾ ਤੁਹਾਨੂੰ ਦੱਸਿਆ ਸੀ ਕਿ ਲਸਣ ਬੜਾ ਮਹਿੰਗਾ ਆ। ਛਿੱਲ ਕੇ ਰੱਖ ਲਿਆ। ਸਫਾਈਆਂ ਅੱਜ ਅਸੀਂ ਆਪ ਕੀਤੀਆਂ। ਦੇਖੋ ਜੀ, ਕਿੰਨਾ ਨੀਟ ਐਂਡ ਕਲੀਨ ਹੋਇਆ ਪਿਆ ਆ। ਫਰਸ਼ਾਂ ਵੀ ਸਾਡੀਆਂ ਚਮਕਦੀਆਂ ਪਈਆਂ ਆ। ਤੇ ਪਰ ਆ ਦੇਖੋ, ਕੰਮ ਵਾਲੀਆਂ ਕੰਮ ਤਾਂ ਨਹੀਂ ਸਹੀ ਢੰਗ ਨਾਲ ਕਰਦੀਆਂ ਹੈਗੀਆਂ, ਪੋਚੇ ਪੁੱਚੇ ਨਹੀਂ ਲਾਉਂਦੀਆਂ। ਚਲੋ, ਪਰ ਕਰਵਾਉਣੇ ਪੈਂਦੇ ਮਜਬੂਰ। ਹਾਂਜੀ, ਅੱਜ ਕੁੜੀ ਨੇ ਪੋਚੇ ਲਾਏ ਆ, ਮੈਂ ਫੇਰਿਆ ਝਾੜੂ, ਕੱਪੜੇ ਤੇ ਮੰਮੀ ਨੇ ਬਣਾਈ ਰੋਟੀ। ਮੰਮੀ ਤਾਂ ਰੋਟੀ ਰੋਜ਼ ਹੀ ਬਣਾਉਂਦੇ ਆ, ਉਹ ਦੱਸਣ ਦੀ ਲੋੜ ਹੀ ਨਹੀਂ। ਇੱਕ ਟਾਈਮ ਤਾਂ ਸਵੇਰ ਨੂੰ ਮੰਮੀ ਬਣਾਉਂਦੇ ਆ ਨਾ ਨਾਸ਼ਤਾ।
ਅੱਜ ਤਾਂ ਆਪਾਂ ਜਲਦੀ ਫ੍ਰੀ ਹੋ ਗਏ।
ਅੱਜ ਅੱਜ ਆਪਾਂ ਗਿਆਰਾਂ, ਪੌਣੇ ਗਿਆਰਾਂ ਵਜੇ ਸਾਰਾ ਕੰਮ ਕਰਕੇ ਫ੍ਰੀ ਹੋ ਗਏ ਸੀ, ਕੱਪੜੇ ਸੁੱਕਣੇ ਪਾ ਕੇ ਆਏ ਆ ਤੇ ਹੁਣ ਲਾ ਲਈਏ ਸਬਜ਼ੀ ਨੂੰ ਤੜਕਾ।
ਨਹੀਂ ਤਾਂ ਆਪਾਂ ਨੂੰ ਇਦਾਂ ਹੁੰਦਾ, ਕੱਪੜੇ ਸੁੱਕਣੇ ਪਾ ਕੇ ਉੱਪਰ ਬਹਿਣਾ ਪੈਂਦਾ ਕਿਉਂਕਿ ਥੱਲੇ ਸਫਾਈ ਹੋਣੀ ਪੈਂਦੀ ਆ, ਉਹ ਕੰਮ ਵੀ ਲੇਟ ਹੋ ਜਾਂਦਾ ਫਿਰ।
ਹਾਂ, ਤੇ ਹੁਣ ਆਪਾਂ ਇਦਾਂ ਕਰਨੀ ਆ, ਆਟਾ ਗੁੰਨਿਆ ਪਿਆ ਆ ਪੂਰੀਆਂ ਲਈ, ਠੀਕ ਆ, ਤੇ ਹੁਣ ਆਪਾਂ ਤੜਕਾ ਲਾ ਲਈਏ ਛੋਲਿਆਂ ਨੂੰ, ਬਣਾ ਕੇ ਰੱਖ ਲਏ, ਫਿਰ ਆਪਣਾ ਮਸ਼ੀਨ ਦਾ ਕੰਮ ਕਰਦੇ ਆ। ਸੂਟ ਪ੍ਰੈਸ ਕਰਕੇ ਲਿਫਾਫੇ 'ਚ ਪਾ ਕੇ ਰੱਖਤਾ, ਕਿਸੇ ਨੇ ਲੈਣ ਆਣਾ ਆ। ਤੇ ਬਾਕੀ ਚਲੋ ਮਿਲਦੇ ਆ, ਨਾਲੇ ਫਿਰ ਲਾਣੇ ਆ ਤੜਕਾ ਛੜਕਾ, ਫਿਰ ਤੁਹਾਨੂੰ ਦਿਖਾਲਦੇ ਆ ਕਿੱਦਾਂ ਦੀ ਬਣਾਉਂਦੇ ਆ। ਇੱਧਰ ਵੱਜਣ ਡਈਆਂ ਆ ਸੀਟੀਆਂ।
ਲਓ ਜੀ, ਇੱਧਰ ਟਾਈਮ ਸਾਢੇ ਬਾਰਾਂ ਹੋ ਗਏ ਤੇ ਇੱਧਰ ਲੱਗਦਾ ਪਿਆ ਆ ਤੁੜਕਾ।
ਮੰਮੀ, ਅਦਰਕ ਪਾਣਾ ਆ ਨਾ? ਸੁਮਨ, ਨਾਲੇ ਨਾਲੇ ਫ੍ਰਿਜ ਚੋਂ ਬਹੁਤ ਅਦਰਕ ਲਿਆ ਕੱਢ ਕੇ।
ਅਦਰਕ ਮੈਂ ਲਿਆਉਣੀ ਆ, ਗ੍ਰਾਈਂਡ ਕੀਤਾ ਪਿਆ ਆ।
ਹਾਂ, ਨਹੀਂ, ਉਹ ਖਤਮ ਹੋ ਗਿਆ ਆ, ਦੂਜਾ ਹੀ ਕੱਢ ਲਿਆ, ਉਹ ਗ੍ਰਾਈਂਡ ਕਰ ਲੈਣੀ ਆ।
ਮੈਂ ਲੈ ਕੇ ਆਉਣੀ ਆ।
ਖਤਮ ਹੋ ਗਿਆ, ਮੈਂ ਸਾਰੇ ਪਾ ਲਿਆ ਇੱਕ ਦਿਨ।
ਹਮ।
ਕਿਤੇ ਨਹੀਂ, ਹੁਣ ਕਰਨਾ ਹੀ ਨਹੀਂ ਆਇਆ। ਇੱਕ ਦਿਨ ਪਤਾ ਨਹੀਂ ਮੈਂ ਕੀ ਬਣਾਇਆ ਸੀਗਾ, ਉਦਣ ਉਦਣ ਪਾ ਲਿਆ ਉਹਦੇ ਵਿੱਚ, ਸ਼ਾਇਦ ਗੋਭੀ ਚ ਪਾ ਲਿਆ ਸੀਗਾ।
ਗੋਭੀ ਚ ਘਰੇ ਪਾਇਆ ਸੀਗਾ ਸਾਰਾ ਹੀ। ਇੱਧਰ ਲੱਗਦਾ ਪਿਆ ਤੁੜਕਾ
ਹੋਰ
ਨਾ।
ਤੇ ਲਾ ਲਈਏ ਤੜਕਾ ਤੁੜਕਾ ਲਾ ਕੇ ਫਿਰ ਦਿਖਾਉਂਦੇ ਆ, ਫਿਰ ਪਾਉਂਦੇ ਆ ਬਾਅਦ ਚੋਂ ਸਿਰ ਸੁਰ।
ਹੋਰ ਆਓ, ਗੈਸ ਬੰਦ ਕਰਤਾ, ਲੱਗ ਗਈਆਂ ਸੀਟੀਆਂ ਨੂੰ।
ਹਾਂ, ਛੇ ਸੀਟੀਆਂ ਲਵਾ ਲਈਆਂ ਆ, ਲੋੜ ਹੋ ਗਈ ਇੱਕ ਅੱਧੀ ਬਾਅਦ ਚੋਂ ਲਵਾ ਲਾਂਗੇ ਹਨਾ।
ਠੀਕ ਹੈ,
ਤੇ ਫਰਿੱਜ ਦੇ ਵਿੱਚੋਂ ਚਨਾ ਮਸਾਲਾ ਵੀ ਕੱਢ ਲਿਆ, ਉਹ ਲਿਆ ਜਿਹਦੇ ਵਿੱਚ ਉਹ ਖੁੱਲੇ ਹੋਏ ਪਾਊਚ ਰੱਖੇ ਆ ਨਾ, ਉਹ ਚੱਕ ਲਿਆ।
ਠੀਕ ਹੈ, ਮੈਂ ਕੱਢ ਕੇ ਲਿਆਉਣੀ ਆ। ਠੀਕ ਹੈ, ਠੀਕ ਹੈ, ਚਲੋ ਮਿਲਦੇ ਆ ਫਿਰ ਆਪਾਂ ਬਾਅਦ ਚ, ਠੀਕ ਹੈ?
ਹਾਂ, ਤੜਕਾ ਤੁੜਕਾ ਲਾ ਕੇ ਫਿਰ ਦਿਖਾਲਦੇ ਆ।
ਚਲੋ ਠੀਕ ਹੈ, ਓਕੇ।
ਹੋਰ
ਇੱਧਰ ਦਾਦੀ ਕਰਨ ਲੱਗੇ ਆ ਪਾਠ ਕਰਦੇ ਪਏ ਆ। ਚਲੋ ਮਿਲਦੇ ਆ ਬਾਅਦ ਵਿੱਚ ਹੁਣ।
ਲਓ ਜੀ, ਇੱਧਰ ਲਾ ਦਿੱਤਾ ਆ ਮੈਂ ਸਬਜ਼ੀ ਨੂੰ ਤੜਕਾ, ਦੇਖ ਸਕਦੇ ਆ ਤੁਸੀਂ, ਹਲੇ ਬਣੂਗੀ। ਕੜਛੀ ਨੂੰ ਮਸਾਲਾ ਲੱਗਾ ਆ। ਲਓ ਜੀ ਰੁਬਲ, ਇੱਕ ਕੌਲੀ ਦੇ, ਕੌਲੀ ਦੇ ਵਿੱਚ ਕੜਛੀ ਰੱਖਾਂ, ਇੱਥੇ ਰੱਖ ਥੱਲੇ ਨਾ, ਇਦਾਂ ਇਦਾਂ ਕੜਛੀ ਰੱਖਾਂ।
ਲਓ ਜੀ।
ਤੇ ਇਹ ਹੁਣ ਸਬਜ਼ੀ ਸਾਡੀ ਹੋ ਜਵੇ, ਰਿੱਝ ਜਵੇ, ਤੇ ਇਹਨੂੰ ਸਿਮ ਤੇ ਕਰਕੇ ਹੌਲੀ ਹੌਲੀ ਬਣੀ ਜਾਊਗੀ ਹਨਾ ਬਈ।
ਹੋਰ ਕੀ।
ਇੱਧਰ ਖੀਰਾ ਤੇ ਮੂਲੀ ਤੇ ਪਿਆਜ਼ ਕੱਟਦੇ ਆ ਤੇ ਉਹਦੀ ਚਟਨੀ ਦੇ ਵਿੱਚ ਪਾ ਕੇ ਉਹਦਾ ਬਣਾਉਂਦੇ ਆ ਸੈਲਡ। ਠੀਕ ਆ, ਚਲੋ ਮਿਲਦੇ ਆ ਫਿਰ, ਕਰ ਲਈਏ ਕੰਮ।
ਤਿੰਨ ਵੱਜ ਗਏ ਆ ਤੇ ਆਪਾਂ ਹੋ ਗਏ ਪਲਕ ਨੂੰ ਲੈਣ ਚੱਲੇ ਆ। ਹੁਣ ਹੋ ਗਿਆ ਟਾਈਮ, ਬਾਹਰ ਕੋਈ ਆਇਆ ਆ ਤੇ ਸਾਰੇ ਜਣੇ ਬਾਹਰ ਖੜੇ ਆ, ਅੰਦਰ ਕੋਈ ਨਹੀਂ ਹੈਗਾ, ਸਭ ਬਾਹਰ ਚਲ ਗਏ ਆ। ਤੇ ਚਲੋ ਆਪਾਂ ਚੱਲਦੇ ਆ, ਪਲਕ ਨੂੰ ਲੈ ਕੇ ਆਉਂਦੇ ਆ। ਅੰਦਰ ਮਨਪ੍ਰੀਤ ਨੇ ਆਪਣਾ ਸਿਲਾਈ ਦਾ ਕੰਮ ਕੀਤਾ ਤੇ ਬਾਹਰ ਵੱਜੀ ਬੈਲ, ਬੜਾ ਰਸ਼ ਪਿਆ ਬਾਹਰ, ਪਤਾ ਨਹੀਂ ਕੀ ਹੋਇਆ। ਤੇ ਚਲੋ ਆਪਾਂ ਚੱਲਦੇ ਆ, ਪਲਕ ਨੂੰ ਲੈ ਕੇ ਆਉਂਦੇ ਆ, ਫਿਰ ਆ ਕੇ ਗੱਲ ਕਰਦੇ ਹਾਂ। ਐ ਮਨਪ੍ਰੀਤ, ਮਨਪ੍ਰੀਤ ਏ ਚੱਲਾਂ ਮੈਂ ਪਲਕ ਨੂੰ ਲੈ ਕੇ ਆਉਣਾ ਹੈ। ਪਲਕ ਨੂੰ ਲੈਣ ਤੇ ਸਾਹਮਣੇ ਤੁਰੀ ਆ ਰਹੀ ਆ। ਕੀ ਆ ਬੜੇ ਪੇਪਰ ਸੀਗਾ, ਛੁੱਟੀ ਸੀ ਅੱਜ?
ਹਾਂਜੀ।
ਪੇਪਰ ਤੋਂ ਛੁੱਟੀ ਸੀ? ਨਹੀਂ, ਪੇਪਰ ਤੋਂ ਛੁੱਟੀ ਸੀ ਅੱਜ।
ਹਾਂਜੀ।
ਫੇਰ
ਬਸ ਫੇਰ ਵਧੀਆ ਹੋ ਗਿਆ ਦਿਨ।
ਕਾਹਦਾ ਪੇਪਰ ਕੱਲ?
ਸਾਇੰਸ।
ਚੱਲੀਏ ਘਰ ਨੂੰ। ਲਓ ਜੀ, ਸਾਢੇ ਤਿੰਨ ਹੋ ਗਿਆ ਜੀ, ਹੁਣ ਲੱਗੇ ਆਪਾਂ ਰੋਟੀ ਖਾਣ,
ਤੂੰ ਵੀ ਪਾ ਲੈ ਮਤਲਬ ਨਾਲ ਹੀ ਪਾਉਂਦੇ।
ਛੋਲੇ ਪੂਰੀਆਂ।
ਹੋਰ ਕੀ, ਪਹਿਲਾਂ ਮੈਂ ਕਿਹਾ
ਹਾਂਜੀ, ਤੁਸੀਂ ਪਹਿਲੇ ਖਾ ਲਏ, ਕਿੱਦਾਂ ਦੇ ਲੱਗੇ? ਵਧੀਆ? ਚਲੋ ਠੀਕ ਠੀਕ।
ਮੈਨੂੰ ਦੱਸਿਆ ਹੀ ਨਹੀਂ ਤੂੰ। ਮੈਂ ਪੁੱਛਿਆ ਪੁੱਛਿਆ ਮੈਂ ਪੁੱਛਿਆ ਵੀ ਨਹੀਂ ਉਦਾਂ, ਮੈਂ ਪੁੱਛਿਆ ਵੀ ਨਹੀਂ ਹੈਗਾ।
ਹੈਂ, ਦੱਸਿਆ ਨਹੀਂ ਮਾਸੀ ਆਪਣੀ ਨੂੰ ਤੂੰ? ਮੈਂ ਬਲੌਗ 'ਚ ਪੁੱਛਿਆ ਨਾ, ਹੁਣ ਮੂੰਹ ਭਰਿਆ ਵਾ, ਊਂ ਹੀ ਕਰਦੀ ਰਹੀ ਨਾ। ਲਓ ਜੀ, ਆਪਾਂ ਵੀ ਖਾ ਲਈਏ ਹੁਣ।
ਮੈਂ ਦਰ
ਹਾਂਜੀ, ਕਿੱਦਾਂ, ਕੀ ਕਹਿਣ ਲੱਗੀ?
ਹਾਂ ਹੈ ਤੁਹਾਨੂੰ ਪਾਣ ਲੱਗੀ ਰੋਟੀ।
ਹਾਂ, ਨਹੀਂ ਕੁਝ ਕਹਿਣ ਲੱਗੀ ਸੀ।
ਇਹ ਮੈਂ ਤਾਂ ਪੁੱਛਿਆ ਵੀ ਨਹੀਂ।
ਹੂੰ ਹੂੰ
ਉਹ ਗੱਲ ਕਰਦੇ ਪਏ ਸੀ ਨਾ।
ਆਹ ਫੜੋ ਤੁਸੀਂ ਖਾਓ ਤੇ ਗੱਲ ਤੇ ਝੱਟ ਜਾ।
ਓਕੇ ਓਕੇ, ਲਿਆਓ ਆਪਣੀ ਵੀ ਆ ਗਈ ਰੋਟੀ। ਤੇ ਲਓ ਜੀ, ਆਪਾਂ ਵੀ ਲੱਗੇ ਆ ਖਾਣ। ਓਕੇ ਜੀ, ਰੋਟੀ ਖਾ ਕੇ ਤੇ ਬਾਹਰ ਬਹਿ ਗਏ।
ਮੈਂ ਅੱਜ ਇਕੱਲਾ ਹੀ ਅੰਦਰ ਬਹਿ ਕੇ ਖਾਣ ਡਿਆ ਆ। ਨਹੀਂ, ਮੈਂ ਇੱਕ ਬੁਰਕੀ ਰਹਿ ਗਈ ਹੁਣ। ਚਲੋ ਖਾਓ, ਕਿੱਦਾਂ ਦੀ ਲੱਗੀ? ਚਲੋ ਠੀਕ, ਆਪਾਂ ਖਾ ਕੇ ਹੋ ਗਏ ਵਿਹਲੇ। ਇਹ ਬਹੁਤ ਸਵਾਦ ਬਣੀਆਂ, ਲਓ ਜੀ, ਗਰਮਾ ਗਰਮ। ਹਾਂਜੀ, ਤਾਂ ਕਿੱਦਾਂ ਲੱਗੀਆਂ?
ਹੂੰ
ਹਰਮਨ ਨੇ ਖਾਧੀਆਂ?
ਵੀਡੀਓ ਬਣਾਉਂਦੇ ਆ।
ਅੱਛਾ,
ਮੈਂ ਕਿਹਾ ਧਾਮੀ ਵੀ ਪੁੱਛਦੀ ਆ ਨਾ ਕਿ ਧਾਮੀ ਵੀ ਖਾ ਲੂਗਾ।
ਆਹ ਦੋਨਾਂ ਨੇ ਖਾਵਾਂਗੇ।
ਹੋਰ
ਚਲੋ ਠੀਕ ਆ ਜੀ, ਮੈਂ ਹੁਣ ਚੱਲ ਜਾਣਾ ਦੁਕਾਨ ਤੇ, ਠੀਕ ਆ?
ਕੁੜੀ ਨੂੰ ਛੱਡ ਕੇ।
ਚਲੋ ਠੀਕ ਆ, ਮੈਂ ਚੱਲ ਜਾਣਾ ਦੁਕਾਨ ਤੇ ਉਧਰ, ਠੀਕ ਆ ਜੀ। ਤੇ ਫਿਰ ਮੈਂ ਸ਼ਾਮੀ ਆਉਂਦਾ, ਫਿਰ ਮਿਲਦੇ ਆਪਾਂ ਆ ਕੇ ਹੈ। ਓਕੇ ਓਕੇ, ਤੁਸੀਂ ਬਲੌਗ ਬਲੂ ਘਰੇ ਬਣਾ ਲਿਓ ਆਪਣਾ। ਲਿਆਓ ਐਨਕ ਮੈਨੂੰ, ਮੈਂ ਐਨਕ ਜੋੜ ਕੇ ਲਿਆਂਦਾ।
ਪਹਿਲਾਂ ਦੱਸ ਦਿੱਤੀ ਆ, ਜੇ ਅੱਜ ਟਿਸ਼ੂ ਪੇਪਰ ਨਾ ਨਾ ਆਏ, ਮੈਂ ਸ਼ਾਮ ਨੂੰ ਘਰ ਨਹੀਂ ਵੜਨ ਦੇਣਾ, ਲੈ ਕੇ ਆਉਂਗੇ ਤਾਂ ਹੀ ਆ।
ਉਹ ਆ ਜਾਣਗੇ ਅੱਜ ਆ ਬਲੌਗ, ਮੈਂ ਐਨਕ ਜੋੜ ਕੇ ਜੋੜ ਕੇ ਲਿਆਂਦਾ।
ਮੈਨੂੰ ਨਾ ਰੂਪਲ ਕਹਿੰਦੀ, ਮਾਸੀ ਜੀ ਟਿਸ਼ੂ ਪੇਪਰ ਖਤਮ ਹੋ ਗਏ। ਮੈਂ ਕਿਹਾ ਹਫਤਾ ਨਹੀਂ ਆਣਾ, ਜਾਂ ਜਦੇ ਜਾਂ ਕਦੇ।
ਓਕੇ, ਮਤਲਬ ਅੱਜ ਘਰੇ ਐਂਟਰੀ ਬੰਦ ਆ ਜੇ ਟਿਸ਼ੂ ਪੇਪਰ ਨਾ ਆਏ।
ਹਾਂ, ਆਣੇ ਚਾਹੀਦੇ ਯਾਰ, ਲੋੜ ਪੈਂਦੀ ਬਾਰ-ਬਾਰ ਟਿਸ਼ੂ ਪੇਪਰਾਂ ਦੀ ਆ।
ਦੇਖੋ ਜੀ, ਟਿਸ਼ੂ ਪੇਪਰਾਂ ਟਿਸ਼ੂ ਪੇਪਰਾਂ ਦੇ ਕਰਕੇ ਘਰ ਵਾਲੇ ਦੀ ਐਂਟਰੀ ਘਰ 'ਚ ਬੰਦ।
ਲੈ ਕੇ ਆਉਂਗੇ ਤਾਂ ਵੜਨ ਦੇ ਦੇਣਾ ਤੁਹਾਨੂੰ ਮੈਂ।
ਫੇਰ ਠੀਕ ਆ, ਚਲੋ।
ਪਤਾ ਕੀ ਹੈ, ਪਤਾ ਜਾਂ ਇਧਰੋਂ ਮਿਲਦੇ ਨਹੀਂ ਹੈਗੇ, ਜਾਂ ਫਿਰ ਮੈਂ ਇਧਰੋਂ ਜਾ ਕੇ ਉਹ ਹੈਪੀ ਦੀ ਦੁਕਾਨ ਤੋਂ ਮੈਂ ਲੈ ਆਣੇ ਆ ਜਾ ਕੇ।
ਨਹੀਂ ਨਹੀਂ, ਮੈਂ ਕੋਈ ਨਹੀਂ, ਮੈਂ ਜਾ ਮੈਂ ਚੱਲਾਂ ਦੁਕਾਨੇ, ਮੈਂ ਆਉਂਦਾ ਹੋਇਆ ਲੈ ਕੇ ਆਉਂਦਾ।
ਮੈਂ ਸ਼ਾਮ ਨੂੰ ਪੁੱਛਣਾ ਆਇਆ ਕਿ ਲੈ ਆਏ ਕਿ ਨਹੀਂ।
ਚਾਰ ਵੱਜ ਗਏ ਆ, ਚਾਰ ਵੱਜ ਗਏ, ਮੈਂ ਆਉਂਦਾ ਹੋਇਆ ਲੈ ਕੇ ਆਊਂ। ਛੇ ਵਜੇ ਹੋਣਾ, ਛੇ ਵਜੇ ਟਿਸ਼ੂ ਪੇਪਰ ਲੈ, ਛੇ ਵਜੇ ਨਾ ਵੀ ਲੈ ਕੇ ਆਇਆ, ਸੱਤ ਅੱਠ ਵਜੇ ਲੈ ਕੇ ਆਊਂ, ਕਿਉਂਕਿ ਛੇ ਵਜੇ ਮੈਂ ਉੱਦਾਂ ਗੇੜਾ ਮਾਰਨ ਆਉਣਾ ਨਾ।
ਨਾ ਲੈ ਕੇ ਆਏ ਨਾ, ਆਪਣਾ ਪੜਿਆ ਬਾਜ਼ਾਰ ਕੇ ਆਈਓ।
ਬਿਲ ਉਹ ਠੀਕ ਆ ਜੀ। ਵੇ ਆਲਾ ਦੁਆਲਾ ਨਹੀਂ ਦੇ ਦੇ ਹੈਗੇ।
ਤਾਂ ਤਾਂ ਪਿੱਛੇ ਵੀ ਦੇਖਣਾ ਨਾ।
ਅੱਜ ਵੀਡੀਓ ਘਰੇ ਬਣਾਉਂਦੇ।
ਨਿਆਣੇ ਕਾਲੀ ਕਰਦੇ ਦੇਖਿਆ
ਯਾਰ ਕੈਮਰਾ ਗੰਦਾ ਆ, ਕੈਮਰਾ ਸਾਫ਼ ਕਰਨ ਵਾਲਾ। ਓਏ ਕਿੱਦਾਂ ਸੋਮੂ, ਕੀ ਹਾਲ ਆ ਤੇਰਾ? ਹੈ ਵਧੀਆ, ਕੀ ਕਰੀ ਜਾਂਦਾ? ਚਲੋ ਜਾਓ, ਆ ਸੋਮੂ ਨੂੰ ਲੈ ਜਾਓ ਨਾਲ, ਸੋਮੂ ਕੋ ਬਣਵਾ ਲਓ ਵੀਡੀਓ ਅੱਜ ਨਾਲ ਆਪਣੇ। ਆ ਸੋਮੂ ਸੋਮੂ ਨੂੰ ਲੈ ਚੱਲੇ ਨਾਲ ਹੀ ਤਾਂ ਸੋਮੂ ਨੂੰ ਨਾਲ ਲੈ ਚੱਲੇ ਆ ਵੀਡੀਓ ਬਣਾਉਣ। ਹੈ ਸੋਮੂ, ਅੱਜ ਵੀਡੀਓ ਬਣਾ ਕੇ ਆਈ ਫੇ ਹੈ। ਚਲੋ ਮੈਂ ਵੀ ਜਾਂਦਾ।
ਰਾਤ ਨੂੰ ਤਾਂ ਸਾਡੇ ਤਾਂ ਸਾਡੇ ਤਾਂ ਘਰ ਦਾ ਸਮਾਨ ਦਵਾ ਦੇਣਾ ਇਹਨੇ ਸਾਰਾ।
ਲੋ ਜੀ ਇੱਧਰ ਲੋ ਜੀ, ਕਿਸੇ ਨੇ ਕੱਲ ਕਮੈਂਟ ਕੀਤਾ ਸੀ ਕਿ ਹਰਮਨ ਨੂੰ ਵਲੌਗ ਦੇ ਵਿੱਚ ਜ਼ਿਆਦਾ ਲਿਆ ਕਰੋ।
ਸ਼ੂਟ ਵੀ ਕਿਆ ਕਰੋ। ਆ ਦੇਖੋ ਜੀ, ਹੁਣ ਅਸੀਂ ਸ਼ੂਟ ਲੱਗਿਆ ਕਰਨੇ ਨੂੰ। ਦੇਖੋ ਜੀ, ਰਾਤੀ ਗੱਡੀ ਖੜੀ ਕਰਕੇ ਆਇਆ ਹਨਾ, ਇੰਨਾ ਸ਼ੁਕਰ ਸੀ ਮਹੱਲੇ 'ਚ ਕਿ ਖੜੀ ਕੀਤੀ ਗੱਡੀ, ਗੱਡੀ ਦੇ ਸ਼ੀਸ਼ੇ ਖੁੱਲੇ, ਠੀਕ ਆ। ਸਵੇਰੇ ਕਿਸੇ ਨੇ ਫੋਨ ਕੀਤਾ ਇਹਦੇ ਪਾਪਾ ਨੂੰ ਕਿ ਤੁਹਾਡੀ ਗੱਡੀ ਦੇ ਸ਼ੀਸ਼ੇ ਖੁੱਲੇ, ਠੀਕ ਆ। ਗ- ਜੇ ਕਿਤੇ ਬਾਹਰ ਹੁੰਦੀ ਨਾ ਗੱਡੀ ਇਹਨੇ, ਇੱਕ ਇੱਕ ਸਾਡੀ ਵਿਚਾਰੀ ਇਕਲੌਤੀ ਗੱਡੀ ਵਿੱਚ ਕਾ ਦੇਣੀ ਸੀ ਇਹਨੇ। ਅੱਛਾ ਅੱਜ ਸੁਣੋ, ਵੀਡੀਓ ਬਣਾਉਂਦੇ ਨੇ ਨਾ, ਨਵੀਂ ਪੌੜੀ ਬਾਹਰ ਗਲੀ 'ਚ ਛੱਡ ਗਏ, ਭਾਵੇਂ ਕੋਈ ਲੈ ਜਾ ਕੇ ਉਹ। ਮੈਂ ਕੁਦਰਤੀ ਕੋਠੇ ਚੜੀ, ਮੈਂ ਦੇਖਿਆ, ਮੈਂ ਕਿਹਾ ਪੌੜੀ ਤਾਂ ਆਪਣੀ ਪਈ। ਇਹਨੂੰ ਫੋਨ ਕੀਤਾ, ਮੈਂ ਫਲਾਣੇ ਨੂੰ ਕਿਹਾ ਸੀ ਪੌੜੀ ਲੈ, ਉਹਨੇ ਠੇਕਾ ਲਿਆ, ਤੂੰ ਨਹੀਂ ਰੱਖ ਸਕਦਾ ਪੌੜੀ। ਆ ਕਹਿੰਦੇ ਆ ਨਾ ਅਸੀਂ ਇਹਦੇ ਬਹੁਤ ਵੱਡੇ ਫੈਨ ਆ, ਫੈਨ ਆ, ਚਾਰ ਦਿਨ ਰਹਿ ਲਓ ਇਹਨਾਂ ਦੇ ਕੋਲ, ਫੇਰ ਪਤਾ ਲੱਗੂਗਾ ਕਿੰਨੇ ਕਰਤੂਤਾ ਕਰਦਾ ਆ ਇਹ। ਇਹ ਇਹ ਬਸ ਜੋ ਇਹ ਇਹ ਕਰਨ ਜੋਗਾ ਹੀ ਆ ਇਹ। ਏਦਾਂ ਇਹ ਕੰਮ ਕੁਮ ਕੋਈ ਨਹੀਂ ਜੀ ਕਰਦਾ ਹੈਗਾ ਘਰ ਦਾ, ਜਦ ਤੱਕ ਅਸੀਂ ਮੰਮੀ ਪਾਪਾ ਨੂੰ ਡੋਜ਼ ਨਹੀਂ ਨਾ ਦਿੰਦੇ ਹੈਗੇ। ਇਹ ਤਾਂ ਉਹ ਡੋਜ਼ ਵੀ ਪੱਕੀ ਹਾਈ ਵਾਲੀ ਡੋਜ਼।
ਹਰਮਨ, ਪਰ ਉਹਦਾ ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਜਿਹਨੇ ਸ਼ੀਸ਼ੇ ਉਹਦਾ ਚੇਤਾ ਕਿੱਦਾਂ ਭੁੱਲ-
ਮੈਂ ਤੇਰੀ ਕਰਤੂਤ ਦੱਸਦਾ ਵਾਂ। ਦੱਸਾਂ ਦੱਸਾਂ ਮੇਰੀ ਗੱਲ ਸੁਣੋ ਸਾਰੇ ਜਣੇ, ਠੀਕ ਆ?
ਨਹੀਂ ਨਹੀਂ ਸੁਣਨੀ।
ਮੈਂ ਮੈਂ ਕਰਾਇਆ ਮੋਟਰਸਾਈਕਲ ਠੀਕ ਪੁਰਾਣਾ ਸਪਲੈਂਡਰ, ਤੇ ਮੈਂ ਘਰੇ ਆ ਕੇ ਮਾੜਾ ਜਿਹਾ ਖੋਲ ਕੇ ਉਹਨੂੰ ਸੈੱਟ ਕਰਨ ਲੱਗ ਪਿਆ ਆ।
ਪਹਿਲਾ ਪੁਰਾਣਾ।
ਮਗਰ ਜਿਹੜੀ ਵਲੌਗ ਬਣਾ ਰਹੀ ਆ, ਮੈਨੂੰ ਕਹਿੰਦੀ ਆ ਕਿ ਜੇ ਤੂੰ ਆਪ ਹੀ ਠੀਕ ਕਰਨਾ ਸੀ, ਮੈਂ ਕੜੇ ਤੋਂ ਖੁੱਲੇ ਚੱਕ ਲੈਣਾ ਸੀ। ਉਹਦੀ ਮੇਰੀ ਗੱਲ ਸੁਣ, ਇਹਦੀ ਗੱਲ, ਮੈਂ ਤਾਂ ਸ਼ੀਸ਼ੇ ਭੁੱਲਣੇ ਭੁੱਲਿਆ ਨਾ, ਇਹ ਤਾਂ ਕਹਿੰਦੀ ਮੋਟਰਸਾਈਕਲ ਕੱਲਾ ਕੱਲਾ ਪੂਰੇ ਚੱਕ ਕੇ ਇੱਥੇ ਫਿੱਟ ਕਰ ਲੈਣਾ ਸੀਗਾ ਤੇ ਤੂੰ ਆਪ ਹੀ ਫਿੱਟ ਕਰਨਾ ਸੀਗਾ। ਇਹਦੀਆਂ ਕਰਤੂਤਾਂ ਸੁਣ ਲਓ, ਆਹ ਲੈ ਲਓ, ਇਹਦੇ ਇਹਦੀਆਂ ਸੁਣ ਲਓ, ਇਹਦੀਆਂ ਸੁਣ ਲਓ ਜਿਹੜੇ ਤਿੰਨ ਹਜ਼ਾਰ ਫਲੋਵਰ ਚੱਕੀ ਫਿਰਦੀ ਆ।
ਆ ਦੇਖ ਲਓ ਜੀ, ਆ ਸਾਡੇ ਇੰਸਟਾਗ੍ਰਾਮ ਦੇ ਵੀਡੀਓ ਕ੍ਰੀਏਟਰ ਜਿਹੜੇ ਕਰਤੂਤਾਂ ਕਰਦੇ ਆ ਇਹ।
ਮੈਂ ਤਾਂ ਸ਼ੀਸ਼ੇ ਤੇ ਚੱਕਣੇ ਭੁੱਲਿਆ ਗੱਲਾਂ।
ਪਰ ਓਦਾਂ ਮੈਨੂੰ ਸੱਚੀ ਸਮਝ ਨਹੀਂ ਆਇਆ ਬੰਦੇ ਨੂੰ ਚੇਤਾ ਕਿੱਦਾਂ ਭੁੱਲ ਗਿਆ ਸੀ।
ਤੂੰ ਏਦਾਂ ਦੀ ਨਿਕੰਮੀ ਜਿਹੀ ਗੱਲ ਕਿੱਦਾਂ ਕਰਤੀ? ਮੋਟਰਸਾਈਕਲ ਕਹਿਣਾ ਨੂੰ ਚੱਕ ਲੈਣਾ ਖੁੱਲਾ ਹੀ।
ਚੱਲ ਹਰਮਨ, ਬਾਕੀ ਸਾਰੀਆਂ ਗੱਲਾਂ ਸਹੀ ਆ।
ਬਸ ਕਰੋ, ਜ਼ਿਆਦਾ ਹੋ ਗਈ।
ਇੱਕ ਮਿੰਟ, ਇੱਕ ਮਿੰਟ ਹਰਮਨ, ਬਾਕੀ ਸਾਰੀਆਂ ਗੱਲਾਂ ਸਹੀ ਆ, ਇੱਕ ਗੱਲ ਦੱਸ ਦੇ, ਜਦ ਤੂੰ ਗੱਡੀ ਚੋਂ ਬਾਹਰ ਉਤਰਿਆ ਤੈਨੂੰ ਦਿਖਿਆ ਨਹੀਂ ਸ਼ੀਸ਼ਾ ਖੁੱਲ੍ਹਾ?
ਐਨਕਾਂ ਲਾਈ ਜਾਈ ਮੈਂ ਤਾਂ ਨਹੀਂ ਦਿਖਿਆ।
ਇਹਨੇ ਆਪਣੀ ਐਨਕਾਂ ਤੋਂ ਉੱਪਰ ਕਾਲੀਆਂ ਲਾਈਆਂ ਸੀ, ਇਹਨੂੰ ਪਤਾ ਲੱਗਿਆ।
ਆਏ ਆਏ,
ਲਓ ਜੀ ਲਓ, ਕੱਪੜੇ ਦੀ ਲਾ ਲਈਏ ਤੇਹਾਂ ਤੇ ਹੁਣ ਕਹਿੰਦਾ ਮੈਨੂੰ ਰੋਟੀ ਪਕਾ ਕੇ ਦਿਓ।
ਲੋ ਜੀ, ਆ ਦੇਖ ਲਓ ਹਰਮਨ ਰਾਮਗੜੀਆ।
ਟਾਈਮ ਦੇਖ ਲਓ ਕਿੰਨਾ ਹੋਇਆ ਆ, ਟਾਈਮ ਹੋ ਗਿਆ ਆ ਪੰਜ ਵੱਜ ਗਏ ਆ,
ਓਏ, ਉਹਨੂੰ
ਪੰਜ ਵੱਜ ਗਏ।
ਠੀਕ ਆ?
ਪੁੱਛ ਆਣਾ ਕਿ ਨਹੀਂ?
ਹੂੰ
ਤੇ ਹੁਣ ਇਹਨਾਂ ਨੇ ਖਾਣੀਆਂ ਆ ਰੋਟੀਆਂ ਪੂਰੀਆਂ, ਤੇ ਹੁਣ ਰੋਟੀ
ਹੁਣ ਅਸੀਂ ਵੀਡੀਓ ਸ਼ੂਟ ਕਰਕੇ ਆਏ ਆ ਨਾ ਤਾਂ
ਇਹ ਖਾ ਕੇ ਇਹਨਾਂ ਨੇ ਪੂਰੀ, ਇਹਨਾਂ ਨੇ ਜਾਣਾ ਜਿਮ।
ਇਹਨਾਂ ਨੇ ਹੁਣ ਰੋਟੀ ਖਾ ਲਈ, ਰਾਤ ਨੂੰ ਰੋਟੀ ਰੋਟੀ ਖਾਣੀ ਰਾਤ ਨੂੰ ਹੈ।
ਦੇਖ ਲਾਂਗੇ।
ਹੁਣ ਤਾਂ ਖਾਓ।
ਪਨੀਰ ਬਣਾ ਲਿਓ ਯਾਰ, ਮੈਂ
ਅੱਛਾ, ਹੁਣ ਖਾਧੀ ਨਹੀਂ ਹਲੇ, ਰਾਤ ਨੂੰ ਕਹਿੰਦਾ ਦੇਖ ਲਾਂਗੇ।
ਪਨੀਰ ਬਣਾ ਦਿਓ ਯਾਰ।
ਮੈਨੂੰ ਤਾਂ ਲੱਗਦਾ ਇਹਨਾਂ ਨੇ ਵੀਡੀਓ
ਜਿਮ ਨਹੀਂ, ਅੱਜ
ਕੱਲ ਬਣਾਵਾਂਗੇ ਪਨੀਰ।
ਹੈ ਮੰਮੀ
ਬਣਾ ਕੇ ਦਿਓ।
ਲੈ ਆ ਜਾ ਕੇ।
ਮੰਮੀ ਇਹਨਾਂ ਨੇ ਵੀਡੀਓ ਦੇ ਚੱਕਰ ਦੇ ਵਿੱਚ ਨਾ ਸਾਡੇ ਘਰ ਦਾ ਅੱਧੇ ਨਾਲੋਂ ਜ਼ਿਆਦਾ ਸਮਾਨ ਗਵਾ ਦੇਣਾ ਹੈ ਇਹਨੇ।
ਸਹੀ ਗੱਲ ਆ,
ਫਿਕਰ ਮੈਨੂੰ ਸਾਨੂੰ ਆਪਣੀ ਫਿਕਰ ਨਹੀਂ ਹੈਗੀ, ਸਾਨੂੰ ਫਿਕਰ ਹੈ ਵੀ ਜਿਹੜੀ ਜਿਹੜੀ ਇਹਦੇ ਨਾਲ ਘਰ ਇਹਦੀ ਘਰ ਵਾਲੀ ਆਊਗੀ ਨਾ, ਉਹਨੇ ਵਿਚਾਰੀ ਨੇ ਇਹਨੇ ਕਿੱਦਾਂ ਕੱਟਣੀਆਂ ਆ।
ਸਹੀ ਗੱਲ ਆ।
ਫਿਕਰ ਤਾਂ ਸਾਨੂੰ ਉਹਦਾ ਵਿਚਾਰੀ ਦਾ ਫਿਕਰ ਵਾ, ਸਾਨੂੰ ਆਪਣਾ ਫਿਕਰ ਕੋਈ ਨਹੀਂ ਰਹੇਗਾ।
ਆ ਸਭ ਤੋਂ ਔਖਾ ਆ, ਸਭ ਤੋਂ ਔਖੀ ਗੱਲ ਆ।
ਇਹਦਾ ਫਿਕਰ ਆ, ਉਹਦਾ ਫਿਕਰ ਆ ਵਿਚਾਰੀ ਦਾ, ਉਹ ਕਿੱਦਾਂ ਕੱਟੂਗੀ ਇਹਦੇ ਨਾਲ।
ਅਸੀਂ ਨਹੀਂ ਨਹੀਂ ਅਸੀਂ ਇਹਨੂੰ ਕੁੜੀ ਲੈ ਕੇ ਦੇਣੀ ਆ, ਉਹਨੂੰ ਸਾਂਭੂਗਾ ਕੀ ਪਤਾ, ਉਹਨੂੰ ਇਹਨੂੰ ਸਾਂਭਣਾ ਪੈਣਾ ਹੈ।
ਨਹੀਂ, ਉਹ ਅਸੀਂ ਉਹ ਪਤਾ ਏਦਾਂ ਤੇਜ਼ ਦਿਮਾਗ ਵਾਲੀ ਲੈ ਕੇ ਆਣੀ, ਸ਼ਾਰਪ ਦਿਮਾਗ ਵਾਲੀ, ਜਿਹੜੀ ਹਰ ਗੱਲ ਚੇਤੇ ਰੱਖ, ਉਹ ਜ਼ਿਆਦਾ ਹੀ ਨਾ ਚੇਤੇ ਰੱਖਣ ਲੱਗ ਪਵੇ ਭਰਾਵਾ।
ਨਹੀਂ ਨਹੀਂ, ਉਹਨੇ ਪਤਾ ਕੀ ਕਹਿ-
ਮੁੜ ਕੇ ਜਿਹੜਾ ਮਾੜਾ ਮੋਟਾ ਮੁੰਡਾ ਸਾਡੇ ਹੱਥਾਂ 'ਚ ਉਹ ਵੀ ਜਾਂਦਾ ਲੱਗੇ।
ਸਹੀ ਗੱਲ ਆ।
ਅੱਜ ਕੱਲ ਭਰੋਸਾ ਵੀ ਕੀ ਹੈ, ਘਰ ਵਾਲੀ ਮਗਰ ਲੱਗ ਜਾਵੇ। ਹੁਣ ਲੰਗਰ ਖਵਾਈਏ, ਭੁੱਖ ਲੱਗੀ ਸਾਡੀ ਪੌੜੀ ਚ ਇੱਕ ਮੋਨ ਨੀ ਤੇਰੇ ਮੈਂ
ਭੁੱਖ ਲੱਗੀ ਭਰਾਵਾ, ਖਵਾਓ। ਨਹੀਂ ਸਿਰੀ ਕੋਲਿੰਗ ਧਾਮੀ ਆਇਆ ਭਰਾਵਾ, ਰੋਟੀ ਖਾਣੀ ਆ।
ਪੌੜੀ ਚ ਕਾਦਾ ਨਹੀਂ ਸੀ ਸਾਡੀ, ਇਹਨੇ ਫੇਰ ਫੇਰ ਗਾਲਾਂ ਕੱਢਣੀਆਂ ਸੀਗੀਆਂ, ਕਹਿੰਦੇ ਇਹਨੇ-
ਕੋਈ ਸਿਰੀ ਕੋਲਿੰਗ ਧਾਮੀ।
ਅੱਛਾ ਇੱਕ ਗੱਲ ਆ, ਅੱਗੇ ਹੈ ਨਾ, ਅੱਗੇ ਨਾ ਉਧਰੋਂ ਸ਼ਟਰ ਨੂੰ ਲੋਕ ਲਾਉਣਾ ਭੁੱਲ ਜਾਂਦਾ ਸੀ, ਜਿੱਦਣ ਦਾ ਅਗਲੇ ਨੇ ਆਪਣਾ ਮੋਟਰਸਾਈਕਲ ਲਿਆਂਦਾ ਹੁਣ ਨੀ ਚੇਤਾ ਭੁੱਲਦਾ।
ਪਹਿਲਾਂ ਨਹੀਂ ਬੋਲਦਾ ਸੀ ਭਰਾਵਾ, ਇੱਕ ਅੱਧੀ ਵਾਰੀ ਭੁੱਲ ਗਿਆ, ਤੁਸੀਂ ਹਰੇਕ ਵਾਰੀ ਕਹੀ ਜਾਂਦੇ ਆ।
ਮੈਂ ਕਿਉਂ ਨਹੀਂ ਭੁੱਲਦਾ ਸੀਗਾ? ਦੋ ਤਿੰਨ ਵਾਰੀ ਭੁੱਲਿਆ ਆ। ਉਧਰ ਅਸੀਂ ਸਿਲੰਡਰ ਨਹੀਂ ਦੱਸਣਾ।
ਉਹ ਆਇਆ ਜਲਦੀ ਯਾਰ, ਰੋਟੀ ਖਾਣੀ, ਭੁੱਖ ਲੱਗੀ ਆ।
ਨਹੀਂ ਦੱਸਣਾ।
ਆਇਆ ਆਇਆ।
ਚਲੋ ਠੀਕ ਆ, ਚਲੋ ਕੱਪੜੇ ਦੇ ਤਹਿ ਲਾ ਲਈਏ,
ਚਲੋ ਠੀਕ ਆ, ਵੀ ਮਿਲਦੇ ਆ।
ਕੀ ਕਹਿੰਦੇ?
ਮਿਲਦੇ ਆ ਤੁਹਾਨੂੰ ਫਿਰ।
ਚਲੋ ਆ ਇੰਨੀ ਬਹੁਤ ਅੱਜ ਹਰਮਨ ਰਾਮਗੜੀਏ ਦੀ।
ਆਹੋ, ਚਲੋ ਮਿਲਦੇ ਆ।
ਆ ਜਾਂਦਾ।
ਓਕੇ ਓਕੇ
ਖਵਾਓ ਰੋਟੀ ਨਹੀਂ, ਮੈਨੂੰ ਤਾਂ ਖਵਾਓ ਭਰਾ।
ਚਲੋ ਜੀ, ਦੇਖੋ ਜੀ, ਇੱਧਰ ਟਾਈਮ ਹੋ ਗਿਆ ਆ ਸਾਢੇ ਪੰਜ, ਠੀਕ ਆ?
ਹਾਂਜੀ, ਇੱਧਰ ਖਾ ਲਈ। ਹਾਂਜੀ ਹਾਂਜੀ, ਉਹ ਰਿਵਿਊ ਦੱਸੋ, ਵਧੀਆ?
ਮੇਰੀ ਬੇਇੱਜ਼ਤੀ ਕਰਕੇ ਹਟੇ ਹੁਣ ਸਾਰੇ ਜਾਣੇ ਇਹ।
ਰਿਵਿਊ ਘੈਂਟ ਹੀ ਹੁੰਦਾ ਹਮੇਸ਼ਾ।
ਮੈਂ ਕਹਿੰਦਾ ਮੇਰੀ ਬੇਇੱਜ਼ਤੀ ਕਰਕੇ ਹਟੇ ਹੁਣ ਭਰਾਵਾ ਸਾਰੇ ਜਾਣੇ ਇਹ।
ਹਾਂ ਪ੍ਰਿੰਸ, ਕਿੱਦਾਂ ਦੇ ਲੱਗੇ ਫੇ?
ਸਹੀ ਬਣੀ।
ਵਧੀਆ, ਟੇਸਟੀ?
ਓਏ ਯਾਰ, ਮੇਰੀ ਵੀ ਸੁਣ ਲਓ ਬਈ। ਮੈਂ ਕਿਹਾ ਮੇਰੀ ਬੇਇੱਜ਼ਤੀ ਕਰਕੇ ਹਟੇ ਹੋਣੇ ਸਾਰੇ ਜਾਣੇ।
ਹਾਂ,
ਵਧੀਆ ਹੁੰਦੀ ਰਹਿਣੀ, ਵਧੀਆ ਹੁੰਦੀ।
ਬਹੁਤ ਬੇਇੱਜ਼ਤੀ ਕੀਤੀ ਅਸੀਂ ਇਹਦੀ। ਇਹਨੂੰ ਨਾ ਕਿਸੇ ਨੇ ਕੱਲ ਵਾਲੇ ਬਲੌਗ ਦੇ ਉੱਤੇ ਕਮੈਂਟ ਕੀਤਾ, ਕਹਿੰਦਾ ਕਿ ਮੈਨੂੰ ਜ਼ਿਆਦਾ ਸ਼ੂਟ ਕਰਿਆ ਕਰੋ, ਕੋਈ ਕੁੜੀ ਆ, ਟੀਚਰ ਟੂਚਰ ਆ ਗਈ, ਕਹਿੰਦੀ ਇਹਨੂੰ ਜ਼ਿਆਦਾ ਸ਼ੂਟ ਕਰਿਆ ਕਰੋ। ਮੈਂ ਕਿਹਾ ਤੁਸੀਂ ਚਾਰ ਦਿਨ ਇੱਥੇ ਰਹਿ ਕੇ ਦੇਖੋ, ਜਿੰਨਾ ਇਹ ਸਾਨੂੰ ਖਪਾਉਂਦਾ ਆ ਨਾ, ਇਹ ਅਸੀਂ ਜਾਣਦੇ ਅਸੀਂ ਕਿੱਦਾਂ ਰੱਖਿਆ ਆ ਇਹਨੂੰ। ਤੁਸੀਂ ਤਾਂ ਕੱਲਾ ਇਹਨੂੰ ਆ ਨਾ ਇੰਸਟਾਗ੍ਰਾਮ ਤੇ ਦੇਖਦੇ ਆ ਨਾ, ਅਸੀਂ ਇਹਨੂੰ ਘਰ ਸਾਡੇ ਕੋਲ ਰਹਿੰਦਾ, ਪਰ ਸਾਡਾ ਦਿਮਾਗ ਖਰਾਬ ਕਰ ਦਿੰਦਾ ਇਹ। ਇੱਧਰ ਨੂੰ ਮੁਖੜਾ ਕਰ,
ਮਤਲਬ ਇਹਦਾ ਮਤਲਬ ਇਹ ਆ ਕਿ ਤੈਨੂੰ ਬਾਹਰ ਕਰਨਾ ਚਾਹੁੰਦੇ ਇੱਥੋਂ, ਕਿਤੇ ਬਾਹਰ ਚੱਲ ਜਾ ਇੱਥੇ।
ਮੈਂ ਚੱਲਾਂ ਮੈਂ ਚੱਲਾਂ ਯਾਰ ਬਸ।
ਮੁਖੜਾ ਕਰ ਇੱਧਰ ਨੂੰ ਕਰ ਦੇ ਹੈ।
ਦਸ ਵੀਹ ਦਿਨ ਨਾ, ਇੱਕ ਦਿਨ ਵੀਹ ਦਿਨ ਹੋਰ ਰਹਿ ਗਏ, ਨਹੀਂ ਪੱਚੀ ਦਿਨ ਹੋਰ ਰਹਿ ਗਏ।
ਇਹਦੇ ਨਾਲ ਹੀ ਚੱਲਣੀ, ਕੋਈ ਨਾ, ਉਧਰ ਉਧਰ।
ਓਏ ਜਹਾਜ਼ ਉਹਦੇ ਚੰਡੀਗੜ੍ਹ ਉਤਰ ਜਾਂਦੇ। ਮੈਂ ਦੂਜੇ ਦੇ ਆੜੇ ਭੇਜਣਾ ਉਧਰ ਮੈਂ ਅੰਮ੍ਰਿਤਸਰ ਰਹਿ ਗਿਆ ਤਾਂ ਮੇਰੇ ਹੀ ਜਾਊਂਗਾ ਮਮਾ।
ਹਾਂ।
ਦੇਖੋ ਜੀ, ਮੇਰਾ ਮੁੰਡਾ ਕੱਲਾ ਹਨਾ, ਇਹ ਵੀਡੀਓ ਕ੍ਰੀਏਟਰ ਨਹੀਂ ਹੈਗਾ। ਦੇਖੋ ਜੀ, ਇਹ ਪੋਚਾ ਵੀ ਲਾਉਂਦਾ ਆ।
ਸਾਰਾ ਪਾਣੀ ਡੁੱਲ ਗਿਆ ਸੀ ਗੱਡੀ ਕੋਲੋਂ।
ਇਹ ਮੈਂ ਲੱਗੀ ਥਾਲੀ ਚੱਕਣ, ਇਹਦੇ ਵੱਜੀ ਸਿਰ ਵਿੱਚ, ਤੇ ਰੂਬਲ ਕਹਿੰਦੀ ਕੀ ਪਤਾ ਇਹਦਾ ਸਹੀ ਹੋ ਜਵੇ ਇਹ ਥੋੜਾ ਜਿਹਾ।
ਯਾਰ ਤੁਸੀਂ ਮੇਰੀ ਬੇਇੱਜ਼ਤੀ ਕਰੀ ਜਾਂਦੇ ਸਾਰਿਆਂ ਨੇ ਯਾਰ।
ਬੇਇੱਜ਼ਤੀ ਵਾਲੀ ਕਿਹੜੀ ਗੱਲ, ਕੋਈ ਗੱਲ ਨੀ।
ਮੇਰੀ ਗੱਲ ਸੁਣ ਪੁੱਤ, ਬੇਇੱਜ਼ਤੀ ਜੇ ਆਪਾਂ ਜੇ ਮਹਿਸੂਸ ਕਰਦੇ ਫੇਰ ਹੀ ਹੁੰਦੀ ਆ।
ਆਹ ਉਹਦੇ ਵਾਲੇ ਤੁਸੀਂ ਹੁਣ ਮੈਨੂੰ ਕਹਿਣ ਲੱਗ ਪਏ ਮੈਨੂੰ ਬੋਲਦਾ ਆ।
ਉਹਦੀ ਵੀ ਆਪਾਂ ਕਰੇ ਦਈਦੀ ਆ ਪੁੱਤ, ਕੋਈ ਨਹੀਂ, ਤੂੰ ਵੱਡਾ ਆ।
ਮੈਂ
ਪ੍ਰਿੰਸ ਰੋਟੀ ਹੋਰ ਲਾਉਂਦਾ।
ਦੇਖੋ ਜੀ, ਮੁੰਡਾ ਮੇਰਾ ਲਾਉਂਦਾ ਪਿਆ ਪੋਚਾ। ਹਰਮਨ, ਕੀ ਕਰੀਏ, ਕਿਸ਼ਤਾਂ ਵਿੱਚ ਤੈਨੂੰ ਵੀਡੀਓ 'ਚ ਲੈਣਾ ਪੈਂਦਾ, ਤੂੰ ਲੰਬਾ ਹੀ ਬੜਾ ਆ।
ਇਦਾਂ ਹੋਇਆ
ਕਦੀ ਕਦੀ ਪੋਚਾ ਲੈਣਾ ਪੈਂਦਾ ਇਹ ਵੀਡੀਓ 'ਚ, ਕਦੀ ਤੈਨੂੰ। ਦੱਸ ਕੀ ਕਰੀਏ?
ਬੜਾ ਨਹੀਂ ਹੋਇਆ ਯਾਰ।
ਇਹਦੇ ਪਾਪਾ ਕੀ ਪਤਾ ਕੀ ਕਹਿੰਦੇ ਸੀਗੇ?
ਹਾਂ,
ਕਹਿੰਦੇ ਵੀਡੀਓ ਵੀ ਕੀ ਬਣਾਵਾਂ, ਜੇ ਮੈਂ ਏਦਾਂ ਬਣਾਉਂਦਾ ਤਾਂ ਥੱਲਿਓਂ ਕੱਟਿਆ ਜਾਂਦਾ, ਜੇ ਏਦਾਂ ਬਣਾਉਂਦਾ ਤਾਂ ਉੱਤੋਂ ਕੱਟਿਆ ਜਾਂਦਾ, ਇਹਨੂੰ ਮੈਂ ਕਿੱਥੇ ਪਾਵਾਂ?
ਸੱਚੀ ਇੰਨਾ ਲੰਬਾ ਇਹ ਵੀਡੀਓ ਪਰੇ ਖੜ ਕੇ ਬਣਨੀ ਆ ਮੈਨੂੰ ਲੱਗਦਾ ਹਰਮਨ ਹੈ। ਆ ਦੇਖੋ ਜੀ, ਸਾਰੇ ਹੁਣ ਦੇਖ ਲਿਓ ਜਿਹੜੇ ਕਹਿੰਦੇ ਆ ਨਾ ਇਹਨੂੰ ਜ਼ਿਆਦਾ ਸ਼ੂਟ ਕਰਿਆ ਕਰੋ। ਦੇਖੋ ਅੱਜ ਅਸੀਂ ਇਹਨੂੰ ਜ਼ਿਆਦਾ ਹੀ ਸ਼ੂਟ ਕੀਤਾ ਆ ਤੇ ਵਿਚਾਰੇ ਨੂੰ ਜ਼ਿਆਦਾ ਰੋਸਟ ਕੀਤਾ ਆ ਅਸੀਂ, ਹਨਾ ਬਈ?
ਆਇਓ ਹੱਥ ਵੀ ਤਾਂ ਦੇਖ ਧੋਣ ਲੱਗਾ ਤੇ ਹਾਲ ਹੁਣ ਸਾਰੇ।
ਇੱਧਰ ਸਾਡੇ ਪ੍ਰਿੰਸ ਭਾਜੀ। ਹਮ। ਧਾਮੀ ਭਾਜੀ, ਧਾਮੀ ਭਾਜੀ।
ਪ੍ਰਿੰਸ ਨੇ ਕਹਿਣਾ ਜਿੱਦਾਂ ਵਿਆਹ ਵਾਲੇ ਨਹੀਂ ਕੈਮਰਾ ਲੈ ਖੜਦੇ ਨੇ, ਜਿੱਦਾਂ ਰੋਟੀ ਨਹੀਂ ਖਾਣ ਦਿੰਦੇ।
ਹਾਂਜੀ, ਸਾਢੇ ਸੱਤ ਹੋ ਗਏ, ਆਪਾਂ ਆ ਗਏ ਘਰੇ। ਇੱਧਰ ਐਂਟਰੀ ਬੈਨ ਸੀ ਅੱਜ ਮੇਰੀ ਘਰ 'ਚ, ਜੇ ਟਿਸ਼ੂ ਪੇਪਰ ਨਾ ਆਂਦੇ ਤਾਂ। ਆਹ ਲਓ ਜੀ ਟਿਸ਼ੂ ਪੇਪਰ ਆਪਣੇ।
ਡਰ ਲਗਾ ਹੈ ਮੁਝੇ।
ਠੀਕ ਹੈ ਜੀ,
ਮੇਰਾ ਡਰ ਕਿੰਨਾ ਆ। ਇਹਨੇ ਕभी ਜੋੜਤੀ ਐ
ਚੈੱਕ ਨਾ ਕਰੀ ਕਿੱਥੋਂ ਜੁੜੀ ਆ, ਮੈਂ ਜੋੜ ਦਿੱਤੀ ਜਿੱਦਾਂ ਜੁੜੀ ਆ। ਓਏ ਤੂੰ ਸੁੱਤੀ ਸੀਗੀ? ਹਾਂ ਹਾਂ, ਚੱਲ ਆ ਚੱਲੀਏ।
ਪੋਚੇ ਲਾ ਕੇ ਥੱਕ ਗਈ
ਜਾਣਾ ਬਾਜ਼ਾਰ ਮਾੜਾ ਜਿਹਾ, ਜਾਣਾ ਮਾੜਾ ਜਿਹਾ ਬਾਜ਼ਾਰ, ਉਦਾਂ ਹੀ ਪਏ ਸੀਗੇ।
ਹੈ। ਆ ਕਾਹਦੇ ਲਫਾਫੇ? ਚਲੋ ਚਲੋ।
ਚੱਲ ਆ ਚੱਲੀਏ ਬਾਜ਼ਾਰ। ਭੱਜ ਗਏ ਤੇ ਇੱਧਰ। ਹਾਂਜੀ, ਆਟਾ ਗੁੰਨ ਰਹੇ ਹੋ?
ਹੋਰ ਮੈਂ ਬੋਲਾਂ, ਅੱਜ ਛੋਲੇ ਬਣਾਏ ਆ ਉਦਾਂ ਤੇ ਹੁਣ ਪੂੜੇ ਬਣਾਉਣੇ
ਕੀ ਬਣਾਉਣਾ ਅੱਜ? ਹਾਂ ਹਾਂ ਹਾਂ, ਪਕੌੜੇ ਬਣਾਉਣੇ ਆ। ਮੈਂ ਰੋਟੀ ਖਾਣੀ ਨਹੀਂ ਹੈਗੀ। ਚਲੋ ਵਲੌਗ ਆਪਣਾ ਬਹੁਤ ਹੋ ਗਿਆ ਅੱਜ, ਤੇ ਕਰੋ ਵਲੌਗ ਦਾ ਇੱਥੇ ਐਂਡ ਕਰ ਦਿਓ।
ਹੁਣ ਤੁਸੀਂ
ਤੇ
ਹਾਂਜੀ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਤੇ ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.